ਫਿਰ ਇਸ ਟੌਪਿਕ ਤੇ ਆਪਾਂ ਗੱਲ ਕਰਾਂਗੇ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਇੱਕ ਸਿੱਖ ਆਇਆ ਤੇ ਸਿੱਖ ਆ ਕੇ ਪਾਤਸ਼ਾਹ ਨੂੰ ਆਖਣ, ਕਹਿੰਦਾ, ਸਤਿਗੁਰੂ ਜੀ, ਵੀ ਮੇਰੇ ਤੇ ਇੱਕ ਮੁਸ਼ਕਲ ਬਣੀ ਹੋਈ ਹੈ। ਪਾਤਸ਼ਾਹ ਕਹਿੰਦੇ, ਦੱਸੋ ਕੀ ਹੋਇਆ? ਉਹ ਆਖਣ ਲੱਗਾ, ਕਹਿੰਦਾ, ਮਾਲਕ ਜੀ, ਵੀ ਮੈਂ ਬਾਣੀ ਤਾਂ ਪੜ੍ਹਦਾ, ਪਰ ਮੈਨੂੰ ਬਾਣੀ ਦੀ ਸਮਝ ਨਹੀਂ ਲੱਗਦੀ ਹੈ, ਮੈਨੂੰ ਬਾਣੀ ਦੇ ਅਰਥ ਨਹੀਂ ਪਤਾ। ਤੇ ਸੱਚੇ ਪਾਤਸ਼ਾਹ ਜੀ, ਜੇ ਅਰਥ ਨਾ ਪਤਾ ਹੋਵੇ, ਬਾਣੀ ਪੜ੍ਹੀ ਜਾਈਏ, ਕੀ ਇਹ ਬਾਣੀ ਅਸਰ ਕਰੇਗੀ, ਬਾਣੀ ਕੰਮ ਕਰੇਗੀ? ਸਤਿਗੁਰੂ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ, ਕੋਈ ਗੱਲ ਨਹੀਂ ਭਾਈ ਸਿੱਖਾ, ਤੇਰਾ ਜਵਾਬ ਆਪਾਂ ਥੋੜ੍ਹੇ ਚਿਰ ਬਾਅਦ ਦਵਾਂਗੇ, ਤੂੰ ਇੰਤਜ਼ਾਰ ਕਰ। ਦੀਵਾਨ ਦੀ ਸਮਾਪਤੀ ਹੋਈ ਤੇ ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੁਝ ਘੋੜ ਸਵਾਰ ਆਪਣੇ ਨਾਲ ਲਏ ਤੇ ਨਾਲ ਲੈ ਕੇ ਸਾਧ ਸੰਗਤ ਕੀਰਤਪੁਰ ਸਾਹਿਬ ਜਦੋਂ ਉਹ ਪਹਾੜਾਂ ਵੱਲ ਨੂੰ ਨਿਕਲੇ, ਕੀ ਦੇਖਿਆ? ਇੱਕ ਰਸਤੇ ਦੇ ਵਿੱਚ ਨਾ ਸਾਧ ਸੰਗਤ ਬਹੁਤ ਚਮਕਦਾਰ ਚੀਜ਼ ਪਈ ਹੈ। ਤੇ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਆਖਣ ਲੱਗੇ, ਕਹਿੰਦੇ, ਭਾਈ ਸਿੱਖੋ, ਜਾਓ ਦੇਖੋ, ਬਹੁਤ ਚਮਕਦਾਰ ਚੀਜ਼ ਪਈ ਹੈ, ਕੀ ਚਮਕ ਰਿਹਾ ਹੈ? ਕੋਈ ਕੀਮਤੀ ਚੀਜ਼ ਲੱਗਦੀ ਹੈ। ਤੇ ਸਿੱਖ ਗਏ, ਤੇ ਜਦੋਂ ਗਏ ਤੇ ਦੇਖਿਆ, ਸਿੱਖ ਉੱਚੀ ਉੱਚੀ ਹੱਸਣ ਲੱਗੇ। ਜਦੋਂ ਹੱਸਦੇ ਨੇ ਤੇ ਪਾਤਸ਼ਾਹ ਕਹਿੰਦੇ, ਕੀ ਹੋਇਆ, ਤੁਸੀਂ ਹੱਸਦੇ ਕਿਉਂ ਹੈ? ਕਹਿੰਦੇ, ਮਾਲਕ ਜੀ, ਤੁਸੀਂ ਆਖਦੇ ਬਹੁਤ ਕੀਮਤੀ ਚੀਜ਼ ਹੈ, ਤਾਂ ਇਹ ਤਾਂ ਜਿਹੜਾ ਮਿੱਟੀ ਦਾ ਭਾਂਡਾ ਟੁੱਟਿਆ ਪਿਆ ਹੈ, ਇਹ ਤਾਂ ਘੜਾ ਟੁੱਟਿਆ ਪਿਆ ਹੈ। ਤੇ ਪਾਤਸ਼ਾਹ ਜੀ ਆਖਣ, ਕਹਿੰਦੇ, ਉਹ ਤਾਂ ਠੀਕ ਹੈ, ਫਿਰ ਚਮਕ ਕੀ ਰਿਹਾ ਸੀ? ਤੇ ਸਿੱਖ ਆਖਣ ਲੱਗੇ, ਕਹਿੰਦੇ, ਮਹਾਰਾਜ, ਚਮਕਣਾ ਕੀ ਸੀ, ਇਹ ਜਿਹੜਾ ਭਾਂਡਾ ਸੀ, ਇਹ ਸੀ ਲੱਸੀ ਵਾਲਾ। ਇਹਦੇ ਵਿੱਚ ਰੋਜ਼ ਲੱਸੀ ਬਣਦੀ ਸੀ, ਰੋਜ਼ ਨਿਕਲਦੀ ਸੀ। ਹੌਲੀ ਜਿਹੜੀ ਧੰਧਿਆਈ ਸੀ ਨਾ, ਉਹ ਇਹਦੇ ਵਿੱਚ ਰਚ ਗਈ ਸੀ। ਹੁਣ ਇਹ ਭਾਂਡਾ ਪਿਆ ਸੀ, ਸੂਰਜ ਦੀਆਂ ਕਿਰਨਾਂ ਪਈਆਂ, ਉਹ ਧੰਧਿਆਈ ਚਮਕ ਰਹੀ ਸੀ, ਉਹ ਧੰਧਿਆਈ ਚਮਕ ਰਹੀ ਸੀ। ਤੇ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ, ਅੱਛਾ, ਇਹ ਗੱਲ ਹੈ। ਤੇ ਜਿਹੜਾ ਸਿੱਖ ਨੇ ਸਵਾਲ ਕੀਤਾ ਸੀ, ਉਹ ਸਿੱਖ ਵੀ ਨਾਲੇ ਸੀ। ਤੇ ਪਾਤਸ਼ਾਹ ਕਹਿੰਦੇ, ਭਾਈ ਸਿੱਖਾ, ਤੈਨੂੰ ਤੇਰਾ ਜਵਾਬ ਮਿਲ ਗਿਆ। ਉਹ ਸਿੱਖ ਬੜਾ ਹੈਰਾਨ, ਕਹਿੰਦਾ, ਸੱਚੇ ਪਾਤਸ਼ਾਹ ਜੀ, ਗੱਲ ਤੁਸੀਂ ਕੋਈ ਕੀਤੀ ਨਹੀਂ ਹੈ, ਆਪਣੀਆਂ ਗੱਲਾਂ ਕਰਦੇ ਪਏ, ਮੈਨੂੰ ਜਵਾਬ ਕਿਵੇਂ ਮਿਲ ਸਕਦਾ ਹੈ? ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ, ਬਸ ਇਸੇ ਤਰ੍ਹਾਂ ਹੈ, ਆਹ ਜਿਹੜਾ ਭਾਂਡਾ ਸੀ ਨਾ, ਇਹਦੇ ਵਿੱਚ ਰੋਜ਼ ਇਹਦੇ ਵਿੱਚ ਦਹੀਂ ਪੈਂਦਾ ਸੀ, ਉਹਦੀ ਲੱਸੀ ਛੋਲੀ ਜਾਂਦੀ ਸੀ ਤੇ ਲੱਸੀ ਨਿਕਲ ਜਾਂਦੀ ਸੀ। ਫਿਰ ਜਾ ਕੇ ਸ਼ਾਮ ਨੂੰ ਦੁੱਧ ਪਾ ਦੇਣਾ, ਫਿਰ ਸਵੇਰ ਲੱਸੀ ਕੱਢ ਲੈਣੀ। ਭਾਵ ਇਹ ਭਰਦਾ ਸੀ, ਖਾਲੀ ਹੁੰਦਾ ਸੀ, ਭਰਦਾ ਸੀ, ਖਾਲੀ ਹੁੰਦਾ ਸੀ। ਹੁਣ ਜਦੋਂ ਟੁੱਟ ਗਿਆ, ਇਹਦੇ ਵਿੱਚੋਂ ਮੱਖਣ ਤਾਂ ਕੱਢ ਲਿਆ ਸੀ, ਲੱਸੀ ਵੀ ਕੱਢ ਲਈ, ਪਰ ਜਦੋਂ ਟੁੱਟ ਗਿਆ, ਅੱਜ ਵੀ ਧੰਧਿਆਈ ਇਹਦੇ ਉੱਪਰ ਚਮਕ ਰਹੀ ਹੈ, ਅੱਜ ਵੀ ਤੇ ਧੰਧਿਆਈ ਚਮਕ ਰਹੀ ਹੈ। ਮੈਂ